ਪਹਿਲਾਂ ਲੁਧਿਆਣਾ ਦੋ ਹਿੱਸਿਆਂ ਦੇ ਵਿੱਚ ਵੰਡਿਆ ਹੁੰਦਾ ਸੀ, ਪੁਰਾਣਾ ਲੁਧਿਆਣਾ ਤੇ ਨਵਾਂ ਲੁਧਿਆਣਾ। ਪੁਰਾਣਾ ਲੁਧਿਆਣਾ ਹੁੰਦਾ ਸੀ ਜਗਰਾਉਂ ਪੁਲ ਦੇ ਲਾਈਨਾਂ ਦੇ ਉਸ ਪਾਸੇ, ਯਾਨੀ ਰੇਲਵੇ ਸਟੇਸ਼ਨ ਦੇ ਦੂਜੇ ਪਾਸੇ ਚੌੜਾ ਬਾਜ਼ਾਰ, ਤੇ ਇੱਕ ਹੁੰਦਾ ਸੀ ਲਾਈਨਾਂ ਦੇ ਇਸ ਪਾਸੇ ਸਿਵਲ ਲਾਈਨਸ। ਲੇਕਿਨ ਹੁਣ ਲੁਧਿਆਣਾ ਚਾਰ ਹਿੱਸਿਆਂ 'ਚ ਵੰਡਿਆ ਜਾ ਚੁੱਕਾ। ਇੱਕ ਤਾਂ ਪੁਰਾਣਾ ਲੁਧਿਆਣਾ, ਨਵਾਂ ਲੁਧਿਆਣਾ, ਜਿਹੜਾ ਕਿ ਸਿਵਲ ਲਾਈਨਸ ਤੇ ਘੰਟਾ ਘਰ, ਦੋ ਹੋ ਗਏ। ਤੇ ਜਿਹੜਾ ਤੀਜਾ ਲੁਧਿਆਣਾ ਹੈਗਾ ਸਮਰਾਲਾ ਚੌਂਕ ਪਾਰ, ਜਿਹੜਾ ਸਮਰਾਲਾ ਚੌਂਕ ਤੋਂ ਲੈ ਕੇ ਕੁਹਾੜੇ ਤੱਕ ਲੁਧਿਆਣਾ। ਤੇ ਸਭ ਤੋਂ ਜਿਹੜਾ ਮਾਡਰਨ ਤੇ ਨਵਾਂ ਲੁਧਿਆਣਾ ਬਣ ਚੁੱਕਾ ਹੈ ਨਹਿਰੋਂ ਪਾਰ, ਜਿਹੜਾ ਨਵੇਂ ਦਾ ਵੀ ਨਵਾਂ ਲੁਧਿਆਣਾ ਹੋ ਗਿਆ। ਇੱਕ ਬੰਦਾ ਮੈਨੂੰ ਦੱਸ ਰਿਹਾ ਸੀ, ਕਹਿੰਦਾ ਕਿਸੇ ਨੇ ਮੈਨੂੰ ਪੁੱਛਿਆ, "ਭਾਜੀ, ਕਿੱਥੇ ਰਹਿੰਦੇ ਹੋ?" ਉਹ ਕਹਿੰਦਾ, "ਜੀ, ਮੈਂ ਨਾ ਕਿਚਲੂ ਨਗਰ ਰਹਿਣਾ।" ਤੇ ਉਹ ਬੰਦਾ ਰਹਿੰਦਾ ਸੀਗਾ ਜੀ ਸਾਊਥ ਸਿਟੀ। ਤਾਂ ਉਹਨੇ ਕਿਹਾ, "ਕੋਈ ਨਾ ਭਾਜੀ, ਸਭ ਠੀਕ ਹੋ ਜਾਏਗਾ, ਠੀਕ ਹੋ ਜਾਏਗਾ ਸਭ ਕੁਝ।" ਯਾਨੀ ਕਿਚਲੂ ਨਗਰ ਨੂੰ ਉਹ ਕਹਿ ਰਿਹਾ ਸੀ ਕਿ ਜਿੱਦਾਂ ਕੋਈ ਕੰਡੀਸ਼ਨ ਨਹੀਂ ਹੁੰਦੀ, ਕੋਈ ਬਿਮਾਰੀ ਹੋ ਗਈ ਹੁੰਦੀ ਹੈ, ਤੁਸੀਂ ਕਿਚਲੂ ਨਗਰ ਰਹਿ ਰਹੇ ਹੋ, ਉਹ ਤੁਹਾਡੀ ਬਿਮਾਰੀ ਠੀਕ ਹੋ ਜਾਏਗੀ। ਯਾਨੀ ਕਿ ਇੰਨਾ ਪੌਸ਼ ਜਿਹੜਾ ਕਿਚਲੂ ਨਗਰ ਹੁੰਦਾ ਸੀਗਾ, ਉਸ ਨੂੰ ਹੁਣ ਵਧੀਆ ਇਲਾਕਾ ਨਹੀਂ ਮੰਨ ਰਹੇ ਸਾਊਥ ਸਿਟੀ ਵਾਲੇ ਲੋਕ। ਤੇ ਪਹਿਲਾਂ ਤਾਂ ਆਪਾਂ ਜਿੱਦਾਂ ਤੁਹਾਨੂੰ ਦੱਸਿਆ ਨਹਿਰੋਂ ਪਾਰ, ਆਪਾਂ ਲੋਕਾਂ ਨੂੰ ਕਹਿੰਦੇ ਸੀ, ਯਾਰ, ਇਹ ਨਹਿਰੋਂ ਪਾਰ ਰਹਿੰਦੇ ਨੇ, ਸ਼ਹਿਰੋਂ ਬਾਹਰ ਹੈ। ਹੁਣ ਜਿਹੜੇ ਉੱਧਰ ਰਹਿੰਦੇ ਨੇ, ਉਹ ਜਿਵੇਂ ਕਿਚਲੂ ਨਗਰ, ਸਰਾਭਾ ਨਗਰ ਨੂੰ ਆਖਦੇ ਨੇ, ਯਾਰ, ਪੁਰਾਣੇ ਲੋਕ ਨੇ, ਕਦੇ ਨਾ ਕਦੇ ਇੱਧਰ ਆ ਜਾਣਗੇ, ਨਹਿਰ ਟੱਪ ਕੇ ਆ ਜਾਣਗੇ ਸਾਡੇ ਕੋਲ। ਸੋ ਤੁਸੀਂ ਦੇਖ ਹੀ ਲਿਆ ਕਿੰਨਾ ਜ਼ਿਆਦਾ ਫੈਲ ਗਿਆ ਲੁਧਿਆਣੇ। ਤਾਂ ਲੁਧਿਆਣਾ ਜਿਹੜਾ ਹੈ ਨਾ, ਇਸ ਪਾਸੇ ਨੂੰ ਜ਼ਿਆਦਾ ਮਾਡਰਨ ਹੋ ਰਿਹਾ, ਨਹਿਰੋਂ ਪਾਰ। ਅੱਛਾ, ਵੈਸੇ ਕਿਹਾ ਜਾਂਦਾ ਸੀ ਜੇ ਤੁਸੀਂ ਖਾ ਖਾ ਕੇ ਮਰਨਾ ਹੈ ਤਾਂ ਤੁਸੀਂ ਅੰਮ੍ਰਿਤਸਰ ਚਲੇ ਜਾਓ, ਪਰ ਲੁਧਿਆਣੇ ਬਾਰੇ ਨਵੀਂ ਹੀ ਕਹਾਵਤ ਹੈ, ਜੇ ਤੁਸੀਂ ਪੋਲੂਸ਼ਨ ਨਾਲ ਮਰਨਾ ਹੈ ਤਾਂ ਲੁਧਿਆਣੇ ਆ ਜਾਓ। ਇੰਨਾ ਪੋਲੂਸ਼ਨ ਲੋਕੀ ਕਹਿਣ ਲੱਗੇ ਕਿ ਲੁਧਿਆਣੇ ਹੋ ਗਿਆ। ਤੇ ਕਈ ਲੋਕੀ ਕਹਿੰਦੇ ਲੁਧਿਆਣਾ ਮਿੰਨੀ ਦਿੱਲੀ ਬਣ ਰਿਹਾ ਹੈ, ਕਿਉਂਕਿ ਟ੍ਰੈਫਿਕ ਹੈ, ਪੋਲੂਸ਼ਨ ਹੈ, ਹੋਰ ਸਾਰਾ ਕੁਝ ਹੈ। ਪਰ ਉਮੀਦ ਕਰਦੇ ਹਾਂ ਜਿਹੜੀ ਦਿੱਲੀ ਦੀ, ਗੁੜਗਾਵਾਂ ਦੀ ਵਧੀਆ ਚੀਜ਼ਾਂ ਨੇ, ਉਹ ਵੀ ਲੁਧਿਆਣੇ ਆਣਗੀਆਂ। ਹਾਲਾਂਕਿ ਮਾਰਕੀਟਸ ਡਿਵੈਲਪ ਹੋ ਰਹੀਆਂ, ਪਰ IT sector ਵੀ ਆ ਜਾਂਦਾ ਤਾਂ ਆਪਾਂ ਸ਼ਾਇਦ ਦਿੱਲੀ, ਗੁੜਗਾਉਂ ਨਾਲ ਕੰਪੈਰੀਜ਼ਨ ਥੋੜਾ ਜਿਹਾ ਕਰ ਸਕਦੇ ਸੀ। ਪਰ ਹੁਣੇ ਤਾਂ ਸਿਰਫ ਪੋਲੂਸ਼ਨ ਤੇ ਪੋਪੂਲੇਸ਼ਨ ਦਾ ਕੰਪੈਰੀਜ਼ਨ ਹੀ ਹੋ ਰਿਹਾ। ਪਰ ਹੋਪਫੁਲੀ ਲੁਧਿਆਣਾ ਦੇ ਚੰਗੇ ਦਿਨ ਹੋਰ ਜ਼ਿਆਦਾ ਆਉਂਦੇ ਰਹਿਣਗੇ। ਬਿਜ਼ਨੈਸਸ ਤਾਂ ਥਰਾਈਵ ਕਰਦੇ ਹੀ ਨੇ ਇੱਥੇ, ਪਰ ਜੌਬਸ ਦੀ, IT sector ਦੀ ਜਾਂ ਕੁਝ ਆਰਟੀਫੀਸ਼ੀਅਲ ਇੰਟੈਲੀਜੈਂਸ, ਇਦਾਂ ਦੇ ਸੈਕਟਰਸ ਦੀ ਵੀ ਲੋੜ ਲੁਧਿਆਣੇ ਨੂੰ ਹੈਗੀ ਹੈ। ਬਾਕੀ ਹੁਣ ਅੱਗੇ ਕਿੱਥੇ ਤੱਕ ਜਾਂਦਾ ਲੁਧਿਆਣਾ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਪਰ ਇੱਕ ਗੱਲ ਤੁਹਾਨੂੰ ਮੈਂ ਹੋਰ ਦੱਸ ਦਵਾਂ ਕਿ ਡਰਿੰਕ ਐਂਡ ਡਰਾਈਵ ਦੀ ਬੜੀ ਸਖਤੀ ਲੁਧਿਆਣੇ ਹੋ ਚੁੱਕੀ ਹੈ। ਜਿਹੜੀ ਪੁਲਿਸ ਹੈ, ਉਹ ਵਾਕਈ ਅੱਜ ਕੱਲ ਸਮਾਰਟ ਪੁਲਿਸ ਦੀ ਤਰ੍ਹਾਂ ਕੰਮ ਕਰ ਰਹੀ ਹੈ। ਜਿੱਦਾਂ ਚਲਾਨ ਦਿੱਲੀ ਦੇ ਵਿੱਚ ਸ਼ਾਇਦ ਹੋ ਜਾਂਦੇ ਕਦੇ-ਕਦੇ, ਵੈਸੇ ਤਾਂ ਉੱਥੇ ਵੀ ਬਹੁਤੇ ਜ਼ਿਆਦਾ ਨਹੀਂ ਹੁੰਦੇ, ਪਰ ਹੁਣ ਧਿਆਨ ਨਾਲ ਦਿਓ, ਲੋਕਾਂ ਦੇ ਚਲਾਨ ਡਰਿੰਕ ਐਂਡ ਡਰਾਈਵ ਦੇ ਹੋ ਰਹੇ ਨੇ ਤੇ ਧਿਆਨ ਨਾਲ ਗੱਡੀ ਚਲਾਓ, ਡਰਿੰਕ ਐਂਡ ਡਰਾਈਵ ਨਾ ਕਰੋ। Ludhiana Post ਲਈ ਮਨੀਸ਼ ਸਿੰਘ, ਧੰਨਵਾਦ। ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਓ ਜੇ ਪਸੰਦ ਆਇਆ।